ਅਸੀਂ ਗੱਲ ਕਰਾਂਗੇ ਮੈਂਟਲ ਅਡੈਪਟੇਬਿਲਿਟੀ ਟੈਸਟ, ਜੋ Army ਵਿੱਚ ਇੱਕ ਨਵਾਂ ਟੈਸਟ ਜੋੜਿਆ ਗਿਆ ਹੈ, ਉਹਦੇ ਬਾਰੇ ਗੱਲ ਕਰਾਂਗੇ। ਮੈਂਟਲ ਅਡੈਪਟੇਬਿਲਿਟੀ ਕੀ ਹੁੰਦੀ ਹੈ? ਦਿਮਾਗ ਦੀ ਸਿੱਖਣ ਦੀ ਸ਼ਮਤਾ, ਆਪਣੇ ਆਪ ਨੂੰ ਢਾਲਣ ਦੀ ਸ਼ਮਤਾ। ਕਿਸੇ ਵੀ ਆਰਗੇਨਾਈਜੇਸ਼ਨ ਵਿੱਚ, ਜਿਸ ਤਰ੍ਹਾਂ ਤੁਸੀਂ ਹੁਣ Army ਵਿੱਚ ਜਾਣਾ ਹੈ, ਉੱਥੇ ਤੁਹਾਨੂੰ ਨਵੀਆਂ-ਨਵੀਆਂ ਚੀਜ਼ਾਂ ਸਿਖਾਈਆਂ ਜਾਣਗੀਆਂ। ਉਹ ਤੁਸੀਂ ਕਿਸ ਤਰ੍ਹਾਂ ਉਹਨਾਂ ਚੀਜ਼ਾਂ ਨੂੰ ਅਡੈਪਟ ਕਰੋਗੇ, ਕਿਸ ਤਰ੍ਹਾਂ ਉਹਨਾਂ ਨੂੰ ਸਿੱਖੋਗੇ, ਕਿਸ ਤਰ੍ਹਾਂ ਆਪਣੇ ਆਪ ਨੂੰ ਉਹਦੇ ਅਨੁਕੂਲ ਢਾਲੋਗੇ, ਉਹ ਇੱਕ ਟੈਸਟ ਹੋਏਗਾ। ਤੁਸੀਂ ਟੀਮ ਵਰਕ ਵਿੱਚ ਕਿਸ ਤਰ੍ਹਾਂ ਕੰਮ ਕਰੋਗੇ, ਸੀਨੀਅਰ ਦੇ ਨਾਲ ਤੁਹਾਡਾ ਕੋਆਰਡੀਨੇਸ਼ਨ ਕਿਸ ਤਰ੍ਹਾਂ ਹੋਏਗਾ, ਜਦੋਂ ਬਹੁਤ ਜ਼ਿਆਦਾ ਦਿਮਾਗੀ ਸਟ੍ਰੈਸ ਹੋਏਗੀ, ਤੁਸੀਂ ਉਦੋਂ ਕਿਸ ਤਰ੍ਹਾਂ ਕੰਮ ਕਰੋਗੇ, ਇਹ ਇੱਕ ਛੋਟਾ ਜਿਹਾ ਟੈਸਟ ਹੋਏਗਾ। 10 ਮਿੰਟ ਦਾ ਟੈਸਟ ਹੈ। ਜਦੋਂ ਤੁਸੀਂ ਫਿਜ਼ੀਕਲ ਦੇਣ ਜਾਣਾ ਹੈ, ਉਦੋਂ ਤੁਹਾਡੇ ਸਮਾਰਟਫੋਨ ਦੇ ਉੱਤੇ objective type question ਆਉਣਗੇ। ਤੁਸੀਂ ਉਹਨਾਂ ਨੂੰ ਟਿਕ ਕਰਨਾ ਹੈ। ਕੁਐਸਚਨ ਹੋਏਗਾ, ਉਹਦੇ ਚਾਰ ਆਪਸ਼ਨ ਹੋਣਗੇ, ਤੁਸੀਂ ਟਿਕ ਕਰਨਾ ਹੈ। ਇਸ ਤਰ੍ਹਾਂ ਦਾ ਇੱਕ ਟੈਸਟ ਰੱਖਿਆ ਜਾਏਗਾ। ਔਰ ਇਹ ਅਸੀਂ ਇੱਥੇ ਅੰਮ੍ਰਿਤਸਰ ਨੇੜੇ ਛੇਹਰਟਾ ਚੌਕ, Gurlal Academy, every Sunday ਅਸੀਂ ਇਹਦੀ ਵਰਕਸ਼ਾਪ ਚਲਾਉਂਦੇ ਹਾਂ 8:30 ਵਜੇ ਤੋਂ ਲੈ ਕੇ 11 ਵਜੇ ਤੱਕ। ਕੋਈ ਵੀ ਬੱਚਾ ਅਗਰ ਇਸ ਚੀਜ਼ ਬਾਰੇ ਸਿੱਖਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਸਕਦਾ ਹੈ, ਬਿਲਕੁਲ ਫ੍ਰੀ ਆਫ ਕਾਸਟ ਆ। 8:30 ਵਜੇ ਤੋਂ ਲੈ ਕੇ 11 ਵਜੇ ਤੱਕ Gurlal Academy Amritsar ਨੇੜੇ ਛੇਹਰਟਾ ਚੌਕ, ਅਸੀਂ ਅਡੈਪਟੇਬਿਲਿਟੀ ਟੈਸਟ ਦੀ ਤਿਆਰੀ ਕਰਵਾ ਰਹੇ ਹਾਂ। ਜੋ ਵੀ ਬੱਚਾ ਆਉਣਾ ਚਾਹੁੰਦਾ ਹੈ, ਉਹਦਾ welcome ਹੈ ਜੀ।